ਜਮ੍ਹਾਂ ਕਰਾਉਣ ਦਾ ਸੱਦਾ ਲਾਇਆ ਗਿਆ ਸੀ। ਪਿੰਡ ਪਿੰਡ ਤੋਂ ਅੱਜ ਅਸੀਂ ਬਿਜਲੀ ਬੋਰਡ ਮੱਲਾਂ ਵਾਲਾ ਪਹੁੰਚੇ ਹਾਂ ਮੀਟਰ ਜਮ੍ਹਾਂ ਕਰਾਉਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ। ਤੇ ਇਹ ਮੀਟਰ ਅੱਜ ਅਸੀਂ ਜਮ੍ਹਾਂ ਕਰਵਾ ਰਹੇ ਹਾਂ ਇੱਥੇ। ਤੇ ਹੋਰ ਵੀ ਸਾਡੇ ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਰਕਾਰ 2025 ਬਿੱਲ ਲਿਆਣ ਕੇ ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਕਰਨ ਜਾ ਰਹੀ ਹੈ, ਪ੍ਰਾਈਵੇਟ ਹੱਥਾਂ ਨੂੰ ਦੇਣ ਜਾ ਰਹੀ ਹੈ, ਉਹਦਾ ਸਖਤ ਵਿਰੋਧ ਕਰੀਏ। ਤੇ ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ, ਇਹ ਜਿਹੜੇ ਮੀਟਰ ਲੱਗ ਰਹੇ, ਇਹਦਾ ਅਸੀਂ ਜਿਹੜਾ ਖਰਚਾ ਜਿਹੜਾ ਇਹਦਾ ਨਹੀਂ ਭਰ ਸਕਦੇ, ਕਿਉਂਕਿ ਇਹ ਹੱਦ ਤੋਂ ਵੱਧ ਬਿਜਲੀ ਕੱਢਦੇ ਆ, ਯੂਨਿਟਾਂ ਬਾਲਦੇ ਆ ਤੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਪਹਿਲਾਂ ਹੀ ਕਰਜ਼ਾਈ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਦਾ ਵਿਰੋਧ ਕਰੋ ਤੇ ਜਿਹੜੇ ਮੀਟਰ ਘਰਾਂ ਦੇ ਵਿੱਚ ਲੱਗੇ ਆ, ਕਿਸਾਨ ਆਪਦੇ ਪੱਟ ਕੇ ਜਥੇਬੰਦੀਆਂ ਨੂੰ ਨਾਲ ਲੈ ਕੇ ਇਹ ਮੀਟਰ ਬਿਜਲੀ ਬੋਰਡ ਦੇ ਆਣ ਕੇ ਉੱਥੇ ਜਮ੍ਹਾਂ ਕਰਾਉਣ, ਤਾਂ ਜੋ ਆਪਾਂ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਰਿਹਾ ਹੈ, ਉਸ ਨੂੰ ਰੋਕ ਸਕੀਏ ਤੇ ਉਸ ਨੂੰ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।